मोहब्बत के लिए कुछ खास दिल मखसूस होते हैं कोई खास ही दिल होता है जिथे रबी प्यार पैदा हो नहीं आता मोहब्बत के लिए कुछ खास दिल मखसूस होते हैं ये वो नगमा है जो हर साज पे गाया नहीं जाता ये वो नगमा है ਜੋ ਹਰ ਸਾਜ਼ 'ਤੇ ਗਾਇਆ ਨਹੀਂ ਜਾਂਦਾ ਮੁਹੱਬਤ ਅਸਲ ਵਿੱਚ ਮਖਮੂਰ ਉਹ ਰਾਜ਼-ਏ ਹਕੀਕਤ ਹੈ ਸਮਝ ਮੇ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਂਦਾ ਬੜੀ ਕੀਮਤੀ ਗੱਲ ਕਹਿੰਦਾ ਕਹੀਏ ਕਹਿੰਦਾ ਹਰ ਦਿਲ ਦੇ ਚ ਰੱਬੀ ਪਿਆਰ ਨਹੀਂ ਪੈਦਾ ਹੁੰਦਾ ਤੇ ਜਿੱਥੇ ਪੈਦਾ ਹੋ ਜਾਂਦਾ ਹੈ ਉਹ ਸਮਝਾਣ ਜੋਗਾ ਹੀ ਨਹੀਂ ਰਹਿੰਦਾ Pouco de carne.